ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸੋ ਦੋਸਤੋ, ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅ ਸੋ ਦੋਸਤੋ, ਅੱਜ ਜਿਸ ਘਰ ਤੋਂ ਵੀਡੀਓ ਬਣਾ ਰਹੇ ਹਾਂ ਜਿਸ ਘਰ ਤੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਪਿੰਡ ਨਾਹਰਪੁਰ, ਤਹਿਸੀਲ ਕਰਤਾਰਪੁਰ ਸਾਹਿਬ ਤੇ ਜ਼ਿਲ੍ਹਾ ਜਲੰਧਰ ਲੱਗਦਾ ਹੈਗਾ ਜੀ।
ਮੱਝਾਂ ਲੰਮੀਆਂ ਨਹੀਂ ਮੈਂ ਮੱਝਾਂ ਲੰਮੀਆਂ।
ਸੋ ਮੱਝਾਂ ਦੋਸਤੋ ਚਾਰ ਹੈਗੀਆਂ ਨੇ ਇਸ ਘਰੇ। ਵੀਡੀਓ ਜਿਹੜੀ ਆ ਮਾਰਨਿੰਗ ਟਾਈਮ ਕੱਲ ਚੌਦਾਂ ਜਨਵਰੀ ਨੂੰ ਅਪਲੋਡ ਹੋਵੇਗੀ ਤੇ ਥਣ ਲੇਵੇ ਦੀਆਂ ਬਿਲਕੁਲ ਸਾਫ਼ ਸ਼ੁੱਧ ਜਿਹੜੀਆਂ ਮੱਝਾਂ ਨੇ ਤੇ ਚਾਰੇ ਜਿਹੜੀਆਂ ਮੱਝਾਂ ਦੋਸਤੋ ਖਾਸ ਤੌਰ ਤੇ ਸੂਈਆਂ ਸਵਾਈਆਂ ਮਿਲਣਗੀਆਂ। ਤੇ ਜਿਹੜੇ ਥੱਲੇ ਬੱਚੇ ਹੈਗੇ ਆ, ਕਾਫ ਆ, ਉਹ ਮੇਲ ਕਾਫ ਆ ਚਾਰਾਂ ਮੱਝਾਂ ਦੇ ਥੱਲੇ। ਤੇ ਪ੍ਰੋਪਰ ਇਨਫੋਰਮੇਸ਼ਨ ਜਿਹੜੀ ਹੈਗੀ ਆ ਉਹ ਆਪਾਂ ਵੀਰ ਦੇ ਨਾਲ ਗੱਲਬਾਤ ਕੀਤੀ ਹੈ, ਪਰ ਵੀਡੀਓ ਫੁੱਲ ਜਿਹੜੀ ਹੈਗੀ ਦੋਸਤੋ ਤੁਹਾਨੂੰ ਕੱਲ ਮਾਰਨਿੰਗ ਛੇ ਏ ਐਮ ਤੇ ਜਿਹੜੀ ਵੀਡੀਓ ਵੇਖਣ ਦੇ ਵਿੱਚ ਮਿਲੇਗੀ। ਸੋ ਚਾਹਵਾਨ ਵੀਰ ਤੁਸੀਂ ਇਹ ਮੱਝਾਂ ਖਰੀਦਣ ਦੇ ਜ਼ਰੂਰ ਵੀਰ ਦੇ ਨਾਲ ਸੰਪਰਕ ਕਰ ਸਕਦੇ ਹੋ। ਲਗਾਤਾਰ ਜਿਹੜੇ ਸੰਪਰਕ ਨੰਬਰ ਨੇ ਸਕਰੀਨ ਤੇ ਚੱਲ ਰਹੇ ਆ, ਚਾਹਵਾਨ ਵੀਰ ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਠੀਕ ਹੈ ਜੀ।